ਪਿਛਲੇ ਦਿਨੀ ਇੱਕ ਮਾਮਲਾ ਸਾਹਮਣੇ ਆਇਆ ਸੀ, ਤਾਰਾਂ ਜੁੜਦੀਆਂ ਸੀ ਇੱਕ ਮਸ਼ਹੂਰ ਗਾਇਕ ਡਬਲਯੂ ਵਰਗੀ ਜਿਹਨੇ ਮੁੱਛ ਰੱਖੀ ਸੀ ਉਹਦੇ ਨਾਲ, ਯਾਨੀ ਕਿ ਤੁਸੀਂ ਸਮਝ ਗਏ ਹੋ goneyana ਮਾਨ ਦੇ ਨਾਲ। ਉਹਦੇ ਬਾਪ ਸਰਬਜੀਤ ਸਿੰਘ ਮਾਨ SC ਕੋਟੇ ਦੇ ਵਿੱਚ ਜਿਹੜੀ ਆ ਉਹ ਮੈਥ ਦੇ ਟੀਚਰ ਦੀ ਆ ਮੁੱਖ ਅਧਿਆਪਕ ਦੇ ਤੌਰ ਤੇ ਨੌਕਰੀ ਕਰਕੇ ਰਿਟਾਇਰਮੈਂਟ ਲੈ ਚੁੱਕੇ ਨੇ। ਇਹ ਅਵਤਾਰ ਸਿੰਘ ਸਹੋਤਾ ਨੇ ਜਿਹੜਾ ਮਾਮਲਾ ਚੱਕਿਆ ਸੀਗਾ, ਇਹਦਾ ਅਸਲ ਸੱਚ ਕੀ ਹੈ, ਆਪਾਂ ਉਸ ਸੱਚ ਦੀਆਂ ਪੈੜਾਂ ਲੱਭਦੇ ਹੋਏ ਉਸ ਪਿੰਡ ਤੱਕ ਪਹੁੰਚੇ ਜਿੱਥੇ ਉਹਨੇ ਕਿਹਾ ਸੀਗਾ ਕਿ ਗੰਦੜ ਪਿੰਡ, ਡਾਕਖਾਨਾ ਭਾਗਸਰ, ਤਹਿਸੀਲ ਮੁਕਤਸਰ, ਜ਼ਿਲ੍ਹਾ ਫਰੀਦਕੋਟ ਦੇ ਵਿੱਚ ਉਸ ਸਮੇਂ ਜਿਹੜਾ ਹੈ ਸਰਟੀਫਿਕੇਟ ਬਣਿਆ ਸੀਗਾ ਕੇਅਰ ਆਫ ਸਤਪਾਲ ਕਰਕੇ। ਅਸਲ ਦੇ ਵਿੱਚ ਸੱਚ ਕੀ ਸੀ, ਅਵਤਾਰ ਸਿੰਘ ਸਹੋਤਾ ਕਿੰਨਾ ਕੁ ਸੱਚ ਬੋਲ ਰਿਹਾ ਸੀਗਾ ਤੇ ਇਹਦੇ ਵਿੱਚ ਸਰਬਜੀਤ ਸਿੰਘ ਕਿੰਨਾ ਕੁ ਝੂਠਾ ਸੀ। ਤੇ ਅਸੀਂ ਇਸ ਘੋਖ ਪੜਤਾਲ ਨੂੰ ਕਰਦਿਆਂ ਹੋਇਆਂ ਜਦੋਂ ਸਰਬਜੀਤ ਸਿੰਘ ਨਾਲ ਗੱਲਬਾਤ ਹੋਈ, ਉਸ ਤੋਂ ਬਾਅਦ ਅਸੀਂ ਕਰਦੇ ਕਰਾਉਂਦੇ ਉਸ ਗੰਦੜ ਪਿੰਡ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਬਣ ਚੁੱਕਿਆ ਹੁਣ ਤਾਂ, ਤੇ ਡਾਕਘਰ ਅੱਜ ਵੀ ਉਹਨਾਂ ਦਾ ਜਿਹੜਾ ਭਾਗਸਰ ਹੀ ਹੈ ਤੇ ਤਹਿਸੀਲ ਜਿਹੜੀ ਉਹਨਾਂ ਦੀ ਮਲੋਟ ਬਣ ਚੁੱਕੀ ਹੈ। ਅਸੀਂ ਉਸ ਪਿੰਡ ਦੇ ਵਿੱਚ ਪਹੁੰਚੇ, ਉੱਥੋਂ ਦੇ ਚੌਂਕੀਦਾਰ ਬੜੇ ਪੁਰਾਣੇ ਚੌਂਕੀਦਾਰ ਨੇ ਮਹਿੰਦਰ ਸਿੰਘ ਭਾਊ ਕਰਕੇ ਤੇ ਮਾਝੇ ਵਾਲੇ ਕਰਕੇ ਵੀ ਜਾਣੇ ਜਾਂਦੇ ਨੇ, ਤੇ ਉੱਥੋਂ ਦਾ ਇੱਕ ਸਰਪੰਚ ਹੈ ਜਿਹੜਾ ਬੱਗੀ ਸਰਪੰਚ ਜਾਂ ਹੋਰ ਅਨੇਕਾਂ ਜਿਹੜੇ ਪਿੰਡ ਦੇ ਅਸੀਂ ਲੋਕਾਂ ਨੂੰ ਜਿੰਨੀ ਕੁ ਸਾਡੀ ਜਾਣ ਪਛਾਣ ਸੀਗੀ ਉਹਨਾਂ ਨੂੰ ਮਿਲੇ ਤਾਂ ਉਹਨਾਂ ਦੇ ਵਿੱਚੋਂ ਅਸਲ ਦੇ ਵਿੱਚ ਗੱਲ ਕੀ ਨਿਕਲਦੀ ਹੈ ਕਿ goneyana ਦਾ ਸਰਬਜੀਤ ਸਿੰਘ ਦਾ ਇਸ ਪਿੰਡ ਦੇ ਵਿੱਚ ਕੀ ਰਿਸ਼ਤੇਦਾਰੀ ਸੀ, ਕੀ ਲੈਣ ਦੇਣ ਸੀਗਾ ਜਾਂ ਇਸ ਪਿੰਡ ਦੇ ਵਿੱਚ ਸਰਟੀਫਿਕੇਟ ਕਿਵੇਂ ਬਣਦਾ ਹੈ ਤੇ ਇਹਦੇ ਵਿੱਚ ਅਵਤਾਰ ਸਿੰਘ ਕਿੰਨਾ ਕੁ ਸੱਚਾ ਹੈ, ਇਸ ਬਾਰੇ ਅਸੀਂ ਜਦੋਂ ਪੁਖਤਾ ਪੜਤਾਲ ਕੀਤੀ ਤੇ ਅਸੀਂ ਜਿਹੜੀ ਉਹਨਾਂ ਦੀ ਵੋਟਰ ਲਿਸਟ ਸੀ ਪੂਰੀ ਉਸ ਨੂੰ ਪੜਤਾਲਿਆ, ਪਿਛਲੀ ਵੋਟਰ ਲਿਸਟ ਨੂੰ ਵੀ ਪੜਤਾਲਿਆ ਤੇ ਪੂਰੀ ਘੋਖ ਕਰਦਿਆਂ ਹੋਇਆਂ ਅਸੀਂ ਕੁਝ ਤੱਥ ਜਿਹੜੇ ਉਹ ਲੱਭੇ ਉਹ ਤੁਹਾਡੇ ਸਨਮੁਖ ਕਰਨ ਲੱਗੇ ਹਾਂ ਕਿ ਸਰਬਜੀਤ ਸਿੰਘ ਨੇ ਕਿਸ ਆਧਾਰ ਤੇ ਉਸ ਪਿੰਡ ਦੇ ਵਿੱਚ ਸਰਟੀਫਿਕੇਟ ਬਣਾਇਆ ਸੀ ਜਾਂ ਬਣਾਇਆ ਹੀ ਨਹੀਂ ਸੀਗਾ। ਇਹ ਅਵਤਾਰ ਸਿੰਘ ਝੂਠੇ ਨੇ। ਗੱਲਬਾਤ ਕਰਾਂਗੇ, ਸਾਡੇ ਨਾਲ ਰਣਜੀਤ ਸਿੰਘ ਵੀ ਮੌਜੂਦ ਨੇ, ਗੱਲਬਾਤ ਕਰਦੇ। ਸਭ ਦਾ ਸਵਾਗਤ ਹੈ, ਸਤਿ ਸ਼੍ਰੀ ਅਕਾਲ।
ਹੋਰ ਠੀਕ ਹੈ, ਵਧੀਆ।
ਕੀ ਹਾਲ ਰਣਜੀਤ, ਠੀਕ ਹੈ? ਚੱਕੀ ਫਿਰਦੇ ਫਿਰ ਵੋਟਰ ਲਿਸਟ ਉਦਣ ਵਾਲੀ?
ਬਿਲਕੁਲ, ਪਿੰਡ ਗਏ, ਆਪਣਾ ਫਰਜ਼ ਬਣਦਾ ਸੀ ਨਾ ਪਿੰਡ ਜਾ ਕੇ ਆਪਾਂ ਪੜਤਾਲ ਕਰੀਏ ਅੰਕੜੇ ਕੀ ਆ, ਤੱਥ ਕੀ ਆ।
ਸਹੀ ਹੈ। ਹਾਂ ਹਾਂ
ਤੇ ਜਦੋਂ ਉੱਥੇ ਗਏ ਆ ਹਨਾ, ਤੱਥ ਆਪਾਂ ਸਭ ਤੋਂ ਪਹਿਲਾਂ ਸਰਪੰਚ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ, ਮੌਜੂਦਾ ਸਰਪੰਚ ਆ ਜਿਹੜੇ, ਹਾਂ ਵੀ ਹਾਲਾਂਕਿ ਉਹਨਾਂ ਨੇ ਕੈਮਰੇ ਸਾਹਮਣੇ ਜਗਮੀਤ ਕੁਝ ਵੀ ਹੈ ਨਾ ਵੀ।
ਬਿਲਕੁਲ, ਜਿਵੇਂ ਵੀ ਚਲੋ ਆਪਣੇ ਸੈੱਲ ਹੁੰਦੇ ਆ ਪਿੰਡ 'ਚ ਕਰਤੀ। ਹਾਂ, ਉਹ ਤਾਂ ਪਤਾ ਕੀ ਹੈ, ਇਦਾਂ ਗੱਲ ਸੀਗੀ, ਉਹ ਜਿਵੇਂ ਆਪਾਂ ਮਿਲੇ ਹੀ ਆ ਬੰਦਿਆਂ ਨੇ ਚਲੋ ਆਓ ਭਗਤ ਵੀ ਕੀਤੀ, ਮਿਲੇ ਗਿਲੇ ਵੀ ਸਾਰੇ ਕੁਝ, 2-4 ਘੰਟੇ ਸਮਾਂ ਵੀ ਕੱਢਿਆ, ਪਰ ਉਹ ਕਹਿੰਦੇ ਕਿ ਸਾਡੀ ਪਿੰਡ ਦੇ ਵਿੱਚ ਕਈ ਵਾਰ ਨਾ ਇਹਨਾਂ ਗੱਲਾਂ ਨੂੰ ਲੈ ਕੇ ਦੁਸ਼ਮਣੀ ਬਣ ਸਕਦੀ, ਵੀ ਅਸੀਂ ਨਹੀਂ ਚਾਹੁੰਦੇ ਕਿ ਅਸੀਂ ਤੁਹਾਡੇ ਕੈਮਰੇ ਦੇ ਸਾਹਮਣੇ ਆਈਏ।
ਹਾਂ। ਹੂੰ ਹੂੰ ਬਿਲਕੁਲ। ਤੇ
ਆਫ the record ਸਾਨੂੰ ਜਿਹੜਾ ਮਰਜ਼ੀ ਪੁੱਛੋ। ਮੈਂ ਨਹੀਂ ਕਹਿੰਦਾ ਕਿ ਉਹ ਸਰਪੰਚ ਸਾਹਿਬ ਨੇ ਇਹ ਗੱਲ ਕਹੀ ਆ, ਬੜੇ ਹੀ ਅਨੇਕਾਂ ਪਿੰਡ ਦੇ ਬੰਦੇ ਜਿਨ੍ਹਾਂ ਨੂੰ ਆਪਾਂ ਮਿਲੇ ਆ, ਮੈਂ ਜਨਤਕ ਕਰਾਂ ਕਹਿੰਦਾ ਕਹਿੰਦਾ ਨਾਂ ਲਵਾਂ ਵੀ ਜਿਹਨੂੰ ਵੀ ਮਿਲੇ ਆ ਹਨਾ, ਹਾਂ ਵੀ ਜਿਹਨੂੰ ਜਿਹਨੂੰ ਵੀ ਮਿਲੇ ਆ ਉਹਨਾਂ ਵੀ ਇਹ ਗੱਲ ਕਹੀ ਵੀ ਅਸੀਂ ਇਹ ਚੀਜ਼ ਨੂੰ ਸਾਹਮਣੇ, ਤੁਸੀਂ ਤਾਂ ਪੱਤਰਕਾਰ ਹੋ, ਜੋ ਮਰਜ਼ੀ ਬੋਲੋ ਹਨਾ, ਪਰ ਤੁਹਾਨੂੰ ਇਹ ਸੱਚ ਦੱਸਦੇ ਨੇ ਵੀ ਉਹਦੀ ਕੋਈ ਰਿਸ਼ਤੇਦਾਰੀ ਹੈ ਵੀ ਹੈ ਕਿ ਸਿਰਫ ਅਵਤਾਰ ਸਿੰਘ ਝੂਠ ਬੋਲ ਰਿਹਾ ਕਿ ਸੱਚ ਬੋਲ ਰਿਹਾ।
ਹਾਂ ਬਿਲਕੁਲ। ਹਾਂ ਹਾਂ, ਨਹੀਂ ਆਪਾਂ ਜਨਤਕ ਨਹੀਂ ਕਰਨਾ, ਪਰ ਕਿਵੇਂ ਆਪਾਂ ਸੋਰਸ ਦੇ ਆਧਾਰ ਤੇ ਕਹਿ ਸਕਦੇ ਹਾਂ। ਹਾਂ। ਹੂੰ
ਮੈਂ ਜਿਹੜੀ ਗੱਲ ਉਹਨਾਂ ਨੇ ਜਿਹੜੀ ਉਹ ਕੀਤੀ ਆ। ਹਾਂਜੀ,
ਬਿਲਕੁਲ, ਜਿਹੜੀ ਗੱਲ ਅਸੀਂ ਵੀ ਹੈਰਾਨ ਹੋਏ ਹਨਾ ਜਦੋਂ ਪਤਾ ਲੱਗਿਆ ਕੇਅਰ ਆਫ ਸਤਪਾਲ ਵਾਲੀ ਜਿਹੜੀ ਉਹ ਕੁੰਡੀ ਹੈ।
ਪਰ ਕੇਅਰ ਆਫ ਸਤਪਾਲ ਤਾਂ ਮਿਲਿਆ ਹੀ ਨਹੀਂ ਨਾ, ਸਾਰੀ ਵੋਟਰ ਲਿਸਟ ਫਰੋਲ ਲਈ ਆਪਾਂ।
ਹਾਂ ਵੀ ਕੁੰਡੀ ਤਾਂ ਉੱਥੋਂ ਹੀ ਨਾ ਸ਼ੁਰੂ ਹੋਈ ਨਾ, ਆਪਾਂ ਕੁੰਡੀ ਵੀ ਉਹ ਕੁੰਡੀ ਨੂੰ ਫੜੀਏ ਤਾਂ ਅਸੀਂ ਕਿੱਥੇ ਜਾ ਕੇ ਕਨੈਕਸ਼ਨ ਕੀ ਮਿਲਦਾ ਹੈ ਕੁੰਡੀ ਦਾ, ਤਾਰਾਂ ਕਿੱਥੇ ਜੁੜਦੀਆਂ।
ਪਰ ਕੇਅਰ ਆਫ ਸਤਪਾਲ ਸਾਨੂੰ ਨਹੀਂ ਮਿਲਿਆ।
ਹਾਂ, ਉਹ ਨਹੀਂ ਮਿਲਿਆ। ਪਰ ਇੱਥੇ ਗੱਲ ਇਹ ਜ਼ਰੂਰ ਹੈ, ਤੁਹਾਡੇ ਨਾਲ ਅਸੀਂ ਜਿਹੜੀ ਇਹ ਲਿਸਟ ਹੈ ਉਹ ਵੀ ਸਾਂਝੀ ਕਰਾਂਗੇ, ਜਿਹੜੀ ਵੋਟਰ ਲਿਸਟ ਹੈ ਤੇ ਉਹਦੇ 'ਚ।
ਨਹੀਂ, ਬਿਲਕੁਲ ਬਿਲਕੁਲ ਬਿਲਕੁਲ। ਪਰ ਮੈਂ ਇੱਕ ਨਾ ਚਾਹਣਾ ਕਿ ਉਸ ਤੋਂ ਪਹਿਲਾਂ ਇੱਕ ਵੀਡੀਓ ਮੇਰੇ ਕੋਲ ਇੱਕ ਆਈ ਆ, ਤੇ ਮੈਂ ਚਾਹਣਾ ਪਹਿਲਾਂ ਆਪਾਂ ਉਹ ਹੀ ਰੱਖ ਦਈਏ ਸਾਹਮਣੇ ਹੈ ਨਾ।
ਹਾਂ। ਹੂੰ
ਇਹ ਬੈਠੇ ਹੋਏ goneyana ਮਾਨ ਸਾਹਿਬ ਜਿਹੜੇ ਗਾਇਕ ਨੇ, ਨਾਲ ਬੈਠੇ ਹੋਏ ਆਮਲਾ ਜੀ। ਆਮਲਾ ਨੇ ਆਪਦੇ YouTube page ਤੇ ਸ਼ਾਇਦ, ਹਾਂ, ਰਮਿੰਦਰ ਆਮਲਾ ਜਿਹੜਾ ਸਬਸਕ੍ਰਾਈਬਰ ਕਰਕੇ ਇੱਥੇ ਆ ਰਿਹਾ, ਉਹਦੇ ਤੇ ਜਿਹੜੀ ਉਹ ਸ਼ੇਅਰ ਕੀਤੀ ਆ। ਤੇ ਉੱਥੇ ਬੈਠੇ ਹੋਏ ਆ ਮੀਤ ਹਿਰ, ਨਾਲ ਧਾਲੀਵਾਲ ਸਾਹਿਬ ਬੈਠੇ ਸੀਗੇ। ਫੇਰ ਆ ਜਾਂਦੀ ਹੈ, ਕੋਈ ਨਹੀਂ, ਦੁਬਾਰਾ ਆਪਾਂ ਕੋਸ਼ਿਸ਼ ਕਰਦੇ ਹਾਂ ਤੁਹਾਨੂੰ ਦਿਖਾਉਣ ਦੀ। ਜਿਹੜੇ ਉਹਨਾਂ ਨਾਲ ਗੱਲਾਂ ਬਾਤਾਂ ਜਿਹੜੇ ਉਹ ਕਰ ਰਹੇ ਨੇ ਇੱਧਰਲੇ ਪਾਸੇ। ਇੱਕ ਮਿੰਟ, ਇੱਕ ਮਿੰਟ, ਆਹ ਧਾਲੀਵਾਲ ਸਾਹਿਬ ਬੈਠੇ, ਹੋਰ ਵੀ ਮਤਲਬ ਕਿ ਮੈਨੂੰ ਲੱਗਦਾ ਵੀ ਬੈਠੇ ਹੋਣਗੇ।
ਸ਼ਾਇਦ ਮਤਲਬ ਲੇਟੈਸਟ ਹੀ ਹੈ ਨਾ।
ਲੇਟੈਸਟ ਵੀਡੀਓ ਇਹ ਆਈ ਆ, ਮੇਰੇ ਅੱਗੇ ਆਈ ਆ, ਚਲੋ ਹੋ ਸਕਦਾ ਪੁਰਾਣੀ ਹੋਵੇ, ਪਰ ਇੱਥੋਂ ਇਹ ਗੱਲ ਕਲੀਅਰ ਹੈ ਵੀ ਯਾਰੀ ਪੱਕੀ ਆ ਸਰਕਾਰ 'ਚ, ਵੀ ਮੁੰਡੇ ਦੀ ਯਾਰੀ ਵੀ ਪੱਕੀ ਆ।
ਹਾਂ, ਜਾਰੀ ਪੱਕੀ ਹੈ।
ਭਾਪੇ ਨੂੰ ਖਤਰਾ ਹੁੰਦਾ ਹੈ ਕਿ ਨਹੀਂ ਹੁੰਦਾ, ਇਹ ਹੁਣ ਪਤਾ ਨਹੀਂ ਯਾਰ।
ਹਾਂ, ਪਾਪਾ ਤਾਂ ਜਿਵੇਂ ਹੈਗਾ ਹਨਾ ਪਤਾ ਲੱਗਣਾ, ਪਰ ਇੱਕ ਚੀਜ਼ ਹੈਗੀ ਹੈ, ਜਿਵੇਂ ਉਹ ਸਤਪਾਲ ਦਾ ਕਨੈਕਸ਼ਨ ਦੀ ਗੱਲ ਕਰ ਰਹੇ ਸੀ ਆਪਾਂ, ਵੀ ਸਤਪਾਲ ਤਾਂ ਨਹੀਂ ਮਿਲਿਆ।
ਹਾਂ, ਸਤਪਾਲ ਨਹੀਂ ਮਿਲਿਆ, ਪਰ ਕੁਝ ਪੱਤਰਕਾਰ ਹੁਣ ਇਹ ਵੀ ਕਹਿੰਦੇ ਆ ਕਿ ਉਹ ਬੰਦਾ ਸੱਚਾ।
ਹਾਂ, ਪਰ ਜਿਹੜਾ ਇਹ ਕੌਣ ਸੱਚਾ ਹੈ?
ਉਹ ਕਹਿੰਦੇ ਕਿ ਉਹਨੇ ਸਕੂਲ ਦੇ ਵਿੱਚ ਕੰਮ ਬਹੁਤ ਸੋਹਣੇ ਕਰਾਏ ਆ। ਮੈਂ ਨਾਂ ਲੈ ਕੇ ਗੱਲ ਕਰ ਲਵਾਂ ਤੇ ਕਿ ਨਾਂ ਲਈਏ ਨਾ ਚੈਨਲ ਦਾ?
ਨਾ ਤਾਂ ਚਲੋ ਨਹੀਂ ਲੈਂਦੇ, ਉਹ ਤਾਂ ਆਪਾਂ ਨੂੰ ਪਤਾ ਹੈ ਨਾ ਵੀ ਕਿਵੇਂ ਚੈਨਲਾਂ ਨੇ ਉਹ ਕਿਉਂ ਕਰਦੇ ਆ ਇਹ ਵੀ।
ਹਾਂ, ਆ ਬਾਬੇ ਨਾਨਕ ਦੀ ਹੱਟ ਚਲਾ ਕੇ ਜਿਹਨਾਂ ਰੋਟੀਆਂ ਸੇਕੀਆਂ, ਉਹ ਸਮਝ ਗਏ ਸਾਰੇ ਹੀ, ਉਹਨਾਂ ਨੇ ਕੀਤੀ ਆ।
ਹਾਂ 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 ਹਾਂ, ਬਿਲਕੁਲ। ਇੱਥੇ ਇਹ ਆ ਬਈ ਸੱਚਾ ਬੰਦਾ ਕਿਹੜੇ ਹਿਸਾਬ ਨਾਲ ਹੋ ਗਿਆ? ਜਿਹੜਾ ਬੰਦਾ ਕਿਸੇ ਦਾ ਹੱਕ ਮਾਰ ਕੇ ਹਨਾ, ਜਰਨਲ ਹੋ ਕੇ SC ਦਾ ਸਰਟੀਫਿਕੇਟ ਬਣਾ ਕੇ ਅਧਿਆਪਕ ਲੱਗ ਜਾਂਦਾ।
ਉਹ ਕਹਿੰਦੇ ਬਹੁਤ ਸੋਹਣੇ ਕੰਮ ਕੀਤੇ ਆ। ਇਹ ਤਾਂ ਮੈਨੂੰ ਐ ਲੱਗਦਾ ਢੰਡਰੀਆਂ ਵਾਲੇ ਬਾਬੇ ਵਾਲੀ ਗੱਲ ਹੋ ਗਈ। ਉਹ ਕਿਵੇਂ ਸਾਰੀ ਉਮਰ ਝੂਠ ਬੋਲਦਾ ਰਿਹਾ, ਆਂਦਾ ਵੀ ਮੈਂ ਹੁਣ ਸੱਚ ਬੋਲਣ ਲੱਗ ਗਿਆ, ਹੁਣ ਕਿਵੇਂ ਯਕੀਨ ਕਰ ਲਈਏ ਤੂੰ ਸੱਚ ਬੋਲਦਾ? ਇਹ ਪਹਿਲਾਂ ਪੈਰੀ ਹੱਥ ਵੀ ਲਵਾ ਲਏ, ਕੇਕ ਵੀ ਕੱਟ ਲਏ, ਸਾਰਾ ਕੁਝ ਕਰ ਲਿਆ, ਉਹੀ ਗੱਲ ਮਿਲਦੀ ਜੁਲਦੀ ਜੀ ਇੱਥੇ ਉਹ ਉਵੇਂ ਹਨਾ ਵੀ ਉਹਨੂੰ ਕਹਿੰਦੇ ਵੀ ਇਹ ਹੁਣ ਸੱਚਾ ਹੀ ਹੋ ਗਿਆ, ਕਿਵੇਂ ਯਕੀਨ ਕਰ ਲਈਏ ਜੇ ਪਹਿਲਾਂ ਤੂੰ ਕਹਿੰਦਾ ਮੈਂ ਝੂਠ ਬੋਲਦਾ ਰਿਹਾ ਤੇ ਹੁਣ ਸੱਚ ਕਿਵੇਂ ਮੰਨ ਲਈਏ?
ਹੂੰ। ਉਹੋ ਜਿਹਾ ਹਾਂ, ਸੈਂਸ ਉਹੀ ਲੱਗਦਾ ਹੈ। ਹਾਂ ਹਾਂ ਹਾਂ, ਬਿਲਕੁਲ। ਹਾਂ ਹਾਂ, ਬਾਕੀ ਇੱਕ ਚੀਜ਼ ਹੋਰ ਆ, ਇਹ ਚੈਨਲ ਵਾਲੇ ਜਿਹੜੇ ਕਹਿ ਰਹੇ ਆ ਸਕੂਲ ਤਾਂ ਵਿਖਾਈ ਜਾਂਦੇ ਆ, ਸ਼ਾਇਦ ਉਹਨਾਂ ਨੇ ਗੰਦੜ ਪਿੰਡ ਆ ਕੇ ਨਹੀਂ ਵੇਖਿਆ ਹੋਣਾ।
ਨਹੀਂ, ਗੰਦੜ ਪਿੰਡ ਕੋਈ ਨਹੀਂ ਗਿਆ, ਆਪਾਂ ਪੁੱਛਿਆ ਉਹਨਾਂ ਨੂੰ, ਕਹਿੰਦੇ ਕੋਈ ਨਹੀਂ ਆਇਆ।
ਹਾਂ ਹਾਂ, ਵੀ ਉੱਥੇ ਹਜੇ ਤੱਕ ਕੋਈ ਪਹੁੰਚਿਆ ਨਹੀਂ, ਉਹ ਸਕੂਲ ਨਹੀਂ ਵੇਖਿਆ ਜਾਂ ਉਹ ਘਰ ਨਹੀਂ ਵੇਖਿਆ ਜਿੱਥੇ ਉਹਨਾਂ ਦੇ ਰਿਸ਼ਤੇਦਾਰ ਹੈ। ਜਗਮੀਤ, ਹੁਣ ਤੁਸੀਂ ਦੱਸਿਓ ਰਿਸ਼ਤੇਦਾਰੀ ਕੀ ਹੈ?
ਰਿਸ਼ਤੇਦਾਰੀ ਕੀ ਹੈ ਉਸ ਪਿੰਡ ਦੇ ਵਿੱਚ, ਤੁਹਾਨੂੰ ਦੱਸ ਦਿੰਨੇ ਆ ਕਿ ਸਰਬਜੀਤ ਸਿੰਘ ਉਹਨਾਂ ਦਾ ਇੱਕ ਭਾਈ ਜਿਹੜਾ ਖਾਰੇ ਪਿੰਡ ਦੇ ਵਿੱਚ ਰਹਿ ਰਿਹਾ, ਉਹ ਵੀ ਨਾਮ ਜਨਤਕ ਹੀ ਹੈ ਤਕਰੀਬਨ ਤਕਰੀਬਨ ਤੁਹਾਡੇ ਸਾਰਿਆਂ ਤੇ।
ਹੂੰ ਹੂੰ।
ਇੱਕ ਉਹਨਾਂ ਦੀ ਭੈਣ ਆ, ਭੈਣਾਂ ਹੋਰ ਵੀ ਹੋ ਸਕਦੀਆਂ, ਪਰ ਜਿਹੜੀ ਅਸੀਂ ਕੋਈ ਪੜਤਾਲ ਕੀਤੀ ਹੈ ਕਿ ਗੰਦੜ ਪਿੰਡ ਦੇ ਵਿੱਚ ਇੱਕ ਸਰਬਜੀਤ ਸਿੰਘ ਦੀ ਜਿਹੜੀ ਉਹ ਭੈਣ ਵਿਆਹੀ ਹੋਈ ਹੈ।
ਇੱਥੇ ਜਿਹੜੀ ਪਿੰਡ ਦੇ
ਤੁਹਾਨੂੰ ਫਿਰ ਕਲੀਅਰ ਕਰ ਦਈਏ ਕਿ Amrit Maan ਜਿਹੜਾ goneyana ਕਰਕੇ ਜਾਣਿਆ ਜਾਂਦਾ, ਉਹਦੀ ਸਕੀ ਭੂਆ ਜਿਹੜੀ ਆ ਉਹ ਇਸ ਪਿੰਡ ਦੇ ਵਿੱਚ ਵਿਆਹੀ ਹੋਈ ਹੈ ਤੇ ਵਿਆਹੀ ਵੀ ਮੈਨੂੰ ਲੱਗਦਾ ਵੀ 99 ਤੋਂ ਪਹਿਲਾਂ ਦੀ ਹੋਈ ਹੈ।
ਉਹ ਇਸ ਪਿੰਡ 'ਚ ਹੈ। ਹੂੰ।
ਪੂਰੀ ਪੁਖਤਾ ਡੇਟ ਨਹੀਂ ਮੈਂ ਦੱਸ ਸਕਦਾ ਤੁਹਾਨੂੰ, ਪਰ 99 ਤੋਂ ਪਹਿਲਾਂ ਦੀ ਵਿਆਹੀ ਹੋਈ ਹੈ। ਤੇ ਉਹਨਾਂ ਦੇ ਫੁੱਫੜ ਦਾ ਨਾਮ ਜੇ ਕਹਿ ਲਈਏ, ਸਰਬਜੀਤ ਸਿੰਘ ਦੇ ਭਾਈਏ ਦਾ ਨਾਮ ਜਿਹੜਾ ਉਹ ਪ੍ਰਿਤਪਾਲ ਸਿੰਘ ਹੈ।
ਉਹ ਮਿਲਦਾ ਜੁਲਦਾ ਸਤਪਾਲ ਨਾਲ।
ਇਹ ਲਿਸਟ ਆ ਸਾਡੇ ਨਾਲ, ਸਾਡੇ ਕੋਲੇ, ਤੁਹਾਨੂੰ ਦੱਸਦੇ ਆ ਵੀ ਨਾਮ ਕਿੱਥੇ ਮਿਲਦਾ ਜੁਲਦਾ।
ਆਹ ਲਿਸਟ ਜ਼ਰੂਰ।
ਇਹ ਸਾਡੇ ਕੋਲ ਪੂਰੀ ਲਿਸਟ ਹੈ, ਅਸੀਂ ਲਿਸਟ ਦੇ ਆਧਾਰ ਤੇ ਤੇ ਪਿੰਡ ਤੋਂ ਪੂਰੀ ਪੁਖਤਾ ਜਾਣਕਾਰੀ ਲੈ ਕੇ ਹੀ ਗੱਲਬਾਤ ਕਰ ਰਹੇ ਹਾਂ। ਇਹ ਉੱਥੇ ਉਹਦੇ ਪ੍ਰਿਤਪਾਲ ਸਿੰਘ ਜਿਹੜਾ ਉਹਦਾ ਫੁੱਫੜ ਨੇ ਅੰਮ੍ਰਿਤਪਾਲ ਦੇ, ਉਹਨਾਂ ਦੇ ਜਿਹੜੀ ਉਹ ਡੈਥ ਵੀ ਮੈਨੂੰ ਲੱਗਦਾ ਹੋ ਚੁੱਕੀ ਹੈ, ਇਸ ਦੁਨੀਆ ਦੇ ਵਿੱਚ ਨਹੀਂ ਹੈਗੇ।
ਹਾਂ, ਉਹਨਾਂ ਦੇ ਗਾਂਹ ਭਾਈ ਨੇ। ਹਾਂ, ਡੈਥ ਹੋ ਚੁੱਕੀ ਹੈ।
ਉਹਨਾਂ ਦੇ ਜਿਹੜੇ ਭੂਆ ਦੇ ਬੇਟੇ ਨੇ ਉਹ ਮੁਕਤਸਰ ਕਿਤੇ ਰਹਿ ਰਹੇ ਨੇ, ਚਲੋ ਜਿੱਥੇ ਵੀ ਰਹਿ ਰਹੇ ਨੇ ਉਹਨਾਂ ਦੇ ਜਿਹੜੇ ਉਹਨਾਂ ਦੇ ਭਰਾ ਨੇ, ਇੱਕ ਦਾ ਨਾਮ ਹੈਗਾ ਸੁਖਪਾਲ ਸਿੰਘ, ਜਿਹੜੇ ਪਿੰਡ ਦੇ ਸਰਪੰਚ ਵੀ ਰਹਿ ਚੁੱਕੇ ਨੇ।
ਹਾਂ ਹਾਂ, ਗਾਂਹ ਉਹਨਾਂ ਦੇ ਭਰਾ ਗਾਂਹ ਉਹ ਸੁਖਪਾਲ ਸਿੰਘ।
ਬਹੁਤ ਸਾਰੇ ਲੋਕ ਇਹ ਵੀ ਸ਼ੱਕ ਕਰਦੇ ਨੇ ਕਿ ਹੋ ਸਕਦਾ ਉਦੋਂ ਬਣਿਆ ਹੋਵੇ, ਪਰ ਸਾਡੇ ਕੋਲ ਪੁਖਤਾ ਜਾਣਕਾਰੀ ਨਹੀਂ ਕਿ ਸਰਪੰਚ ਪਹਿਲਾਂ ਬਣੇ ਕਿ ਬਾਅਦ ਬਣੇ, ਪਰ 6 ਕੁ ਟਰਨਾਂ ਪਿੱਛੇ ਸੀਗੀਆਂ।
ਹੁਣ
ਉਸ ਤੋਂ ਬਾਅਦ ਕਈਆਂ ਨੇ ਵੀ ਗਿਣਾਏ ਕਿ ਫਲਾਨਾ ਸਰਪੰਚ ਰਿਹਾ 5 ਸਾਲ, ਫਲਾਨਾ ਸਰਪੰਚ ਰਿਹਾ, ਫਲਾਨਾ ਸਰਪੰਚ ਰਿਹਾ, ਤੇ ਗੱਲ ਨੇੜੇ ਤੇੜੇ ਜਿਹੀ ਲੈ ਜਾਂਦੇ ਆ। ਤੇ ਛੇਵਾਂ ਕੋਈ ਸਰਪੰਚ ਕੋਈ ਬਣਾਉਂਦਾ, ਕੋਈ ਸੱਤਵਾਂ ਸਰਪੰਚ ਬਣਾਉਂਦਾ, ਗੱਲ 90 ਦੇ 99 ਦੇ ਅੰਦਰ ਬਾਹਰ ਫੇਰ ਚਲੀ ਜਾਂਦੀ ਆ।
ਅਸੀਂ ਇੱਥੇ ਹਾਂ
ਪਰ ਇੱਥੇ ਉਹਨਾਂ ਨੇ ਇਹ ਗੱਲ ਕਰਨ ਦੀ ਲੋਕ ਖੁੱਲ੍ਹ ਕੇ ਤਾਂ ਨਹੀਂ ਕਹਿੰਦੇ ਵੀ ਸਰਟੀਫਿਕੇਟ ਬਣਾਇਆ ਹੋਊਗਾ, ਪਰ ਉਹ ਕਹਿੰਦੇ ਕਿ ਇਹਨਾਂ ਦੀ ਮਤਲਬ ਕਿ ਚੰਗੀ ਬਹਿਣੀ ਉੱਠਣੀ ਸੀ। ਕੁਛ ਇਹ ਵੀ ਕਹਿੰਦੇ ਉਦੋਂ ਕਿਹੜਾ ਆਧਾਰ ਕਾਰਡ ਹੁੰਦੇ ਸੀਗੇ, ਹੋ ਸਕਦਾ ਕਿ ਇਹਨਾਂ ਨੇ ਕੇਅਰ ਆਫ ਆਪਦਾ ਨਾਮ ਸਤਪਾਲ ਜਾਂ ਹੋਰ ਕੋਈ ਇੱਦਾਂ ਦਾ, ਮਤਲਬ ਕਿ ਪਾਲ ਜਿਹੜਾ ਸ਼ਬਦ ਜੁੜਦਾ ਕਰਕੇ ਉਹ ਅੰਦਾਜ਼ੇ ਲਾਉਂਦੇ ਆ ਪਿੰਡ ਵਾਲੇ, ਕਿਉਂਕਿ ਲੱਗਦੇ ਸਾਰੇ ਹੀ ਹੁੰਦੇ ਆ, ਹੋ ਸਕਦਾ ਗੱਲ ਝੂਠੀ ਵੀ ਹੋਇਆ।
ਨਾ ਪਿਰਤਪਾਲ ਹੋ ਗਿਆ ਹੋਵੇ। ਹਾਂ, ਉਹ ਜੁੜਦਾ ਫੈਮਿਲੀ ਨਾਲ ਮਿਲਦਾ ਜੁਲਦਾ ਹੀ ਆ। ਇੱਕ ਇੱਥੇ ਇਹ ਵੀ ਹੈ, ਅਸੀਂ ਜਿਹੜਾ ਸੁਖਪਾਲ ਹੈ ਉਹਨਾਂ ਨਾਲ ਸੰਪਰਕ ਕਰਨ ਦੀ ਕੋਸ਼ਿਸ਼ ਕੀਤੀ, ਉਹਨਾਂ ਦੇ ਘਰੇ ਵੀ ਗਏ, ਅਸੀਂ ਆਖਿਆ ਵੀ ਜਿਹੜਾ ਗੱਲ ਕਲੀਅਰ ਹੋ ਜੇ, ਪਰ ਪਰਿਵਾਰ ਨੇ ਕਿਹਾ ਵੀ ਉਹ ਪਟਿਆਲਾ ਗਿਆ ਹੋਇਆ ਹੈ।
ਘਰੇ ਗਏ ਆਪਾਂ, ਉਹ ਪਟਿਆਲੇ ਪਟਿਆਲੇ ਗਏ ਹੋਏ ਸੀ। ਇਹ ਘਰ ਦੇ ਮੈਂਬਰ ਤਾਂ ਨਹੀਂ ਸਾਹਮਣੇ ਆਏ, ਪਰ ਉਹਨਾਂ ਦੇ ਜਿਹੜੇ ਕਰਤਾ ਧਰਤਾ ਜਿਵੇਂ ਹੁੰਦੇ ਆ ਆਪਣੇ ਘਰ ਦੇ ਵਿੱਚ ਕਾਮੇ ਰੱਖੇ ਹੁੰਦੇ ਆ, ਉਹ ਕਾਮੇ ਨੇ ਇਹ ਗੱਲ ਕੀਤੀ ਹੈ ਕਿ ਮੈਂ ਤਾਂ ਪਾਸੇ ਪਿੰਡ ਤੋਂ ਥੋੜ੍ਹੇ ਦਿਨ ਹੋਏ ਮੈਨੂੰ ਲੱਗੇ ਨੂੰ, ਪਰ ਜਿਹੜੇ ਸਰਦਾਰ ਸਾਹਿਬ ਤੁਹਾਨੂੰ ਨਹੀਂ ਮਿਲ ਸਕਦੇ, ਉਹ ਪਟਿਆਲੇ ਗਏ ਹੋਏ ਆ।
ਹਾਂ, ਜਿਹੜੇ ਉਹਨਾਂ ਦੇ ਆਪਣੇ ਕੰਮ ਕਰਦੇ ਸੀ, ਜਿਹੜੇ ਕੰਮ ਆ, ਉਹਨਾਂ ਨੇ ਸਾਨੂੰ ਕਿਹਾ ਵੀ ਪਟਿਆਲੇ ਗਏ ਹੋਏ ਆ।
ਉਹਨਾਂ ਨੂੰ ਇਹ ਵੀ ਪੁੱਛਿਆ ਨੰਬਰ ਦੇ ਦਿਓ ਉਹਦਾ, ਵੀ ਨੰਬਰ ਮੇਰੇ ਕੋਲੇ ਮਤਲਬ ਤੁਹਾਨੂੰ ਮਿਲਣਾ ਨਹੀਂਗਾ ਤੇ ਘਰੇ ਕੋਈ ਹੈ ਨਹੀਂਗਾ, ਤੇ ਤੁਸੀਂ ਬਾਅਦ 'ਚ ਚੱਕਰ ਲਾ ਲਿਓ।
ਬਾਕੀ ਇੱਕ ਚੀਜ਼, ਹਾਂ
ਚਲੋ ਠੀਕ ਹੈ, ਸਾਡਾ ਸਬੱਬ ਨਹੀਂ ਬਣਿਆ ਉੱਧਰ, ਉਸ ਤੋਂ ਬਾਅਦ ਜਾਣ ਦਾ ਤੇ ਨਹੀਂ ਗੱਲਬਾਤ ਹੋਈ। ਪਰ ਉਸ ਪਿੰਡ ਦੇ ਵਿੱਚ ਜਿਹੜੀ ਰਿਸ਼ਤੇਦਾਰੀ ਹੈ, ਤੁਹਾਨੂੰ ਫਿਰ ਕਲੀਅਰ ਕਰ ਦਈਏ ਕਿ ਉਹਨਾਂ ਦੀ ਭੂਆ ਜਿਹੜੀ ਉਸ ਪਿੰਡ ਦੇ ਵਿੱਚ ਵਿਆਹੀ ਸੀ, ਬਹੁਤ ਸਾਰੇ ਲੋਕ ਸ਼ੱਕ ਕਰਦੇ ਨੇ ਕਿ ਉਸ ਆਧਾਰ ਤੇ ਹੀ ਜਿਹੜਾ ਉਹ ਸਰਟੀਫਿਕੇਟ ਇਹਨਾਂ ਦਾ ਉੱਥੇ ਬਣਿਆ ਹੋਵੇਗਾ।
ਹਾਂ, ਫੁੱਫੜ ਦੇ ਨਾਮ ਨਾਲ ਸਤਪਾਲ ਫੁੱਫੜ ਦੇ ਨਾਮ ਮਿਲਦਾ, ਪਰ ਸਤਪਾਲ ਨਹੀਂ ਮਿਲਿਆ ਕਿਤੇ ਆਪਾਂ ਨੂੰ।
ਹਾਂ, ਨਾ ਮਿਲਦਾ ਜੁਲਦਾ, ਨਾ ਮਿਲਦਾ ਜੁਲਦਾ, ਹਾਂ ਸਤਪਾਲ ਕਿਤੇ ਨਹੀਂ ਮਿਲਿਆ।
ਹਾਂ, ਸਤਪਾਲ ਨਹੀਂ ਮਿਲਿਆ ਕਿਤੋਂ ਵੀ, ਸਤਪਾਲ ਕਿਤੇ ਵੀ, ਇਹ ਗੱਲ ਕਲੀਅਰ ਹੈ।
ਇਹ ਗੱਲ ਕਲੀਅਰ ਹੈ ਕਿ ਜਿਹੜਾ ਉੱਥੇ ਕਾਗਜ਼ਾਂ ਦੇ ਵਿੱਚ ਅਵਤਾਰ ਸਿੰਘ ਸਹੋਤਾ ਇਹ ਗੱਲ ਕਰਦਾ ਹੈ ਕਿ ਸਤਪਾਲ ਕੇਅਰ ਆਫ ਗੰਦੜ, ਉਹ ਕਿਤੇ ਨਹੀਂ ਮਿਲਿਆ ਕਿਸੇ ਵੀ ਕਾਗਜ਼ ਦੇ ਵਿੱਚ ਸਤਪਾਲ। ਉਹਨਾਂ ਨੇ ਪਿੱਛੇ ਪੁਰਾਣੇ ਸਾਰੇ ਪਿੰਡ ਦੇ ਵਿੱਚ ਮਤਲਬ ਉਹਨਾਂ ਨੇ ਆਪਦੀ ਘੋਖ ਪੜਤਾਲ ਦੇ ਜ਼ਰੀਏ, ਜਿਵੇਂ ਸਰਪੰਚਾਂ ਮੈਂਬਰਾਂ ਨੂੰ ਪਤਾ ਹੀ ਹੁੰਦਾ ਵੀ ਕਿ ਸਤਪਾਲ ਕਿਸੇ ਦਾ ਕੋਈ ਰਿਹਾ ਹੋਵੇ ਜਾਂ ਪਿੰਡ ਦੇ ਵਿੱਚ, ਉਹਨਾਂ ਨੂੰ ਲੱਗਿਆ ਵੀ ਇਸ ਤਰ੍ਹਾਂ ਦਾ ਨਾਮ ਜਿਹੜਾ ਉਹ ਸਾਡੇ ਪਿੰਡ ਦੇ ਵਿੱਚ ਜਿਹੜਾ ਸਾਡੀ ਨਜ਼ਰ ਦੇ ਵਿੱਚ ਅਜਿਹਾ ਨਹੀਂ ਆਉਂਦਾ ਕਿ ਜਿਹਦੇ ਆਧਾਰ ਤੇ ਉਹਨਾਂ ਦਾ ਜਿਹੜਾ ਉਹ ਸਰਟੀਫਿਕੇਟ ਬਣਿਆ ਹੋਵੇ।
ਵੋਟਰ ਲਿਸਟਾਂ 'ਚ ਵੀ ਆਪਾਂ ਨੂੰ ਨਹੀਂ ਮਿਲੇ।
ਪਰ ਇੱਥੇ ਹੁਣ ਇੱਕ ਗੱਲ ਕਲੀਅਰ ਹੋ ਗਈ, ਅਵਤਾਰ ਸਿੰਘ ਸਹੋਤਾ ਪੂਰੇ ਤੱਥ ਲੈ ਕੇ ਆਇਆ।
ਬਿਲਕੁਲ, ਉਹ ਤਾਂ ਤਾਂ ਕਹਿ ਰਿਹਾ ਸੀ ਵੀ ਰਿਸ਼ਤੇਦਾਰੀ 'ਚੋਂ ਜਾਂ ਕੁੰਡੀ ਕਨੈਕਸ਼ਨ ਲਾਇਆ ਹੋਣਾ, ਰਿਸ਼ਤੇਦਾਰੀ ਤਾਂ ਨਿਕਲੀ ਆਈ
ਹੂੰ ਹੂੰ ਪਰ ਮੈਨੂੰ ਇਹ ਵੀ ਗੱਲ ਲੱਗਦੀ ਹੈ ਕਿ ਉਹਨਾਂ ਨੇ ਜਿਹੜੇ ਦੂਜੇ ਨਾਮ ਆ 3500 4000 ਕਹਿ ਦਿੰਦੇ, 3500 4000 ਜਨਤਕ ਨਹੀਂ ਕਰਦੇ।
ਉਹ। ਹਾਂ, ਜਨਤਕ ਕਰਨੇ ਜ਼ਰੂਰੀ ਜ਼ਰੂਰੀ ਕਰਨੇ ਚਾਹੀਦੇ ਸੀਗੇ।
ਫਿਰ ਇੱਥੇ ਕੀ ਕੁੰਡੀ ਹੈ? ਇੱਥੇ ਕੁੰਡੀ ਕੀ ਹੈ ਫਿਰ?
ਉਹ ਐਂ ਲੱਗਦਾ ਵੱਡਾ ਚਿਹਰਾ ਦੇਖ ਕੇ ਸ਼ੱਕ ਤਾਂ ਪੈਂਦਾ ਹੀ ਹੈ ਨਾ ਵੀ ਕਿਤੇ।
ਕਿ ਛੇਤੀ ਨਾਮ ਮਸ਼ਹੂਰ ਕਰਨਾ ਚਾਹੁੰਦੇ, ਦੂਜਿਆਂ ਨੂੰ ਛੇਤੀ ਡੁੰਗ ਲਾਂਗੇ।
ਹਾਂ ਹਾਂ, ਇਸੇ ਲੱਗਦਾ ਵੀ ਇਹ ਜਿਹੜਾ ਪ੍ਰੈਸ਼ਰ ਪੈ ਜੇ ਇੱਕ ਵਾਰੀ ਗੌਰਮੈਂਟ 'ਤੇ ਵੀ ਪ੍ਰੈਸ਼ਰ ਪੈ ਜੇ,
ਹਾਂ, ਇਹਦੇ ਪਿੱਛੇ ਕੋਈ ਸਿਆਸਤ ਤਾਂ ਨਹੀਂ
ਹੋ ਸਕਦੀ ਹੈ।
ਲੱਗਦਾ ਕੋਈ?
ਹਾਂ, ਹੋ ਸਕਦੀ ਹੈ, ਲੱਗਦਾ ਨਾ ਹੋ ਸਕਦੀ ਹੈ, ਕਿਉਂਕਿ ਆਉਣ ਵਾਲੇ ਦਿਨਾਂ ਦੇ ਵਿੱਚ ਆ ਲੋਕ ਸਭਾ ਇਲੈਕਸ਼ਨ ਆਉਣ ਵਾਲੇ ਆ, ਲੋਕ ਸਭਾ ਇਲੈਕਸ਼ਨ ਨੂੰ ਲੈ ਕੇ ਕੋਈ ਨਾ ਕੋਈ ਕੁੰਡੀ ਕਨੈਕਸ਼ਨ ਇੱਧਰੋਂ ਨਿਕਲੂਗਾ।
ਇਲੈਕਸ਼ਨ ਵੀ ਨੇੜੇ ਆ ਨਾ। ਹਾਂ, ਅੱਛਾ, ਇਸੇ ਗੱਲ ਨਾਲ ਜੋੜ ਕੇ ਬੰਦਾ ਮਸ਼ਹੂਰ ਹੋ ਕੇ ਬਾਹਰ ਇਲੈਕਸ਼ਨ ਨਾਲ ਲੜ ਜੇ ਕਿਤੇ।
ਦੇਖ ਲਿਓ। ਹਾਂ, ਇਹ ਹੋ ਸਕਦਾ ਬਈ, ਹੋ ਸਕਦਾ ਇਹ ਚੀਜ਼ਾਂ, ਹੋ ਸਕਦਾ ਵੀ ਅੱਗੇ ਇਲੈਕਸ਼ਨ ਵਾਲੀ ਇਹ ਗੱਲਬਾਤ ਸਾਂਝੀ ਆ ਜੇ, ਹਜੇ ਆਪਣੀਆਂ ਕਿਆਸ ਰਾਈਆਂ, ਪਰ ਹੋ ਸਕਦਾ ਵੀ ਕਈ ਵਾਰਾਂ ਬੰਦਾ ਜਿਹੜਾ ਇੱਕ ਚਿਹਰਾ ਹੁੰਦਾ ਨਾ, ਚਿਹਰੇ ਨੂੰ ਲੈ ਕੇ ਆਉਣਾ, ਸਾਹਮਣੇ ਲੈ ਕੇ ਆਉਣਾ ਹਨਾ, ਉਹ ਚਿਹਰੇ ਨੂੰ ਮਸ਼ਹੂਰ ਕਰਨਾ, ਕਿਵੇਂ ਕਰਨਾ ਮਸ਼ਹੂਰ?
ਅੱਛਾ, ਹਾਂ, ਨਹੀਂ ਹੋ ਸਕਦਾ, ਹੁੰਦਾ ਹੀ ਐ ਆ ਬੱਚੇ, ਹੁੰਦਾ ਐਵੇਂ ਹੀ ਆ। ਹੂੰ ਹੂੰ ਉਹਨੂੰ ਮਸ਼ਹੂਰ ਕਰ ਲਓ। ਮੈਨੂੰ ਲੱਗਦਾ ਯਾਰ ਤਾਰਾਂ ਤਾਂ ਉਹਨਾਂ ਦੀਆਂ ਵੀ ਆਮ ਆਦਮੀ ਪਾਰਟੀ 'ਚ ਹੈਗੀਆਂ, ਕੋਈ ਨਾ ਕੋਈ ਐਸਸੀ ਵਿੰਗ ਦਾ ਸ਼ਾਇਦ ਕੋਈ ਅਹੁਦਾ ਹੈਗਾ ਉਹਨਾਂ ਕੋਲ।
ਉਹ ਅਸਲ 'ਚ ਕੀ ਹੈ ਵੀ ਹੁਣ ਉਹ ਸਾਬਕਾ ਨੇ, ਪ੍ਰਧਾਨ ਰਹੇ ਨੇ ਪਹਿਲਾਂ, ਸਾਬਕਾ, ਹੁਣ ਸਾਬਕਾ ਨੇ, ਬੈਠਣੀ ਉੱਠਣੀ ਹੈਗੀ ਆ, ਤੇ ਹੁਣ ਹੈ ਨਹੀਂ,
ਪਹਿਲਾਂ ਪ੍ਰਧਾਨ ਵੀ ਰਹੇ ਮੈਨੂੰ ਲੱਗਦਾ। ਅੱਛਾ, ਮਤਲਬ ਹੈਗੀ ਆ ਬਹਿਣੀ ਉੱਠਣੀ। ਹੁਣ ਉਹਨਾਂ ਦੀ ਵੱਡਿਆਂ ਨਾਲ ਬਹਿਣੀ ਉੱਠਣੀ, ਉਹਨਾਂ ਦੀ ਮੰਤਰੀਆਂ ਨਾਲ ਬਹਿਣੀ ਉੱਠਣੀ, ਚੱਲੂ ਕਿੰਦੀ ਹੁਣ ਕਿ ਦੋਵੇਂ ਬਚ ਜਾਣਗੇ?
ਹਾਂ ਹੁਣ ਹੈ ਨਹੀਂ, ਹੁਣ ਹੈ ਨਹੀਂ ਕਿਹੜਾ ਤਾਂ ਫਿਲਹਾਲ।
ਨਹੀਂ, ਕਿਤੇ ਇਹ ਨਾ ਹੋਵੇ ਵੀ ਦੋਵੇਂ ਫਾਇਦਾ ਚੱਕ ਜਾਣ, ਉਹ ਵੀ ਕਹਿਣ ਵੀ ਸਾਡੇ ਨੂੰ ਵੀ ਕੁਝ ਨਹੀਂ ਹੋਣ ਦਿੰਦੇ ਤੇ ਇੱਧਰ ਵੀ ਥਾਪੜੀ ਦੇ ਦੇਣ, ਤੂੰ ਵੀ ਇਲੈਕਸ਼ਨ ਲੜ ਲਾ, ਚੱਲ ਯਾਰ, ਸੀਟ ਤਾਂ ਰਿਜ਼ਰਵ ਹੀ ਹੈ, ਕੋਈ ਨਹੀਂ, ਖਿੱਚਦੇ ਕੰਮ ਨੂੰ।
ਪਰ ਜਿਹੜਾ ਪਬਲਿਕ ਡੋਮੇਨ ਦੇ ਵਿੱਚ ਮਸਲਾ ਆ ਗਿਆ ਨਾ ਜਗਮੀਤ, ਹੁਣ ਜਿਵੇਂ ਐਸਸੀ ਕਮਿਸ਼ਨ ਦੀ ਗੱਲ ਕਰ ਲਈਏ ਆਪਾਂ, ਉਹ ਵੀ ਇਸ ਜਿਹੜੇ ਮਾਮਲੇ ਦੇ ਵਿੱਚ ਕੁੱਦ ਪਏ ਨਾ, ਐਸਸੀ ਕਮਿਸ਼ਨ ਵੀ ਕੁੱਦ ਪਏ ਇਸ ਮਾਮਲੇ ਦੇ ਵਿੱਚ।
ਹੂੰ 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 ਹੂੰ
ਉਹਨਾਂ ਨੇ ਵੀ ਸਰਕਾਰ ਤੋਂ ਜਵਾਬ ਮੰਗਿਆ ਵੀ 15 ਦਿਨਾਂ ਦੇ ਵਿੱਚ ਬਈ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਕਰਕੇ ਦਿਓ।
ਹੂੰ ਹੂੰ ਨਹੀਂ, ਪਰ ਮੈਨੂੰ ਇਸ ਗੱਲ ਦੀ ਹੈਰਾਨਗੀ ਹੈ ਕਿ ਜੇ ਉਹ ਗੋਨਿਆਂ ਨੇ ਗਾਇਕ ਦਾ ਪਿਤਾ ਹੈ ਤੇ ਉਹ ਬੜਾ ਛੇਤੀ ਪਬਲਿਕ ਦੇ ਵਿੱਚ ਇਦਾਂ ਖਿਲਾਰਤਾ ਸਾਰਾ ਕੁਝ ਹੋ ਗਿਆ, ਪਰ ਬਹੁਤ ਸਾਰੇ ਨਾਮ ਤਾਂ ਹੋਰ ਵੀ ਹੈਗੇ ਆ, ਖਾਧੀਆਂ ਤਾਂ ਬੜਿਆਂ ਨੇ ਚੋਪੜੀਆਂ।
ਵਿਜੇ ਸਾਂਪਲਾ ਸਾਹਿਬ ਨੇ ਵੀ ਇਹ ਮੰਗ ਲਿਆ। ਜਿਸ ਤਰੀ ਇੱਕ ਚੀਜ਼ ਤਾਂ ਹੋਰ ਆ ਨਾ, ਉਹਨਾਂ ਨੇ ਇਹ ਕਿਹਾ ਵੀ ਆਪਾਂ ਕਿਰਾਂ ਪਹਿਲੇ ਕਹਿੰਦੇ ਹੁੰਦੇ ਨਾ ਫਸਟ ਇੰਪ੍ਰੈਸ਼ਨ ਸਦਾ ਵਾਸਤੇ, ਪਹਿਲਾ ਇੰਪ੍ਰੈਸ਼ਨ ਬਹੁਤ ਵਧੀਆ ਰਹਿੰਦਾ ਹੈ।
ਹੂੰ
ਉਹ ਪਹਿਲਾਂ ਚੱਕਿਆ ਹੀ ਮੁੱਦਾ ਮੈਨੂੰ ਤਾਂ ਇਸ ਕਰਕੇ ਲੱਗਦਾ ਵੀ ਜੇ ਪਹਿਲਾਂ ਇਹਨੂੰ ਵੱਡੇ ਨੂੰ ਹੱਥ ਪਾਈਏ ਨਾ ਆਪਾਂ, ਜਿਹੜੇ ਛੋਟੀਆਂ ਨਿੱਕੀਆਂ ਮੱਛੀਆਂ ਉਹ ਤਾਂ ਆਪਦੀ ਆਪ ਹੀ ਨਾਲ ਸੁੰਗੜ ਕੇ ਨਾਲ ਆ ਜਾਣਗੀਆਂ।
ਹੂੰ ਹੂੰ ਅੱਛਾ,
ਹੈਂ, ਇਸ ਚੀਜ਼ ਦੇ ਨਾਲ ਇਹਨੂੰ ਸਾਰਾ ਮੈਂ ਡੀਕੋਡ ਕੀਤਾ ਜਾ ਰਿਹਾ। ਇੱਕ ਚੀਜ਼ ਹੋਰ ਦੇਖੋ ਤੁਸੀਂ, ਇਹਦੇ ਪਿੱਛੇ ਜੇ ਆਪਾਂ ਗੱਲ ਕਰ ਲਈਏ, ਇਕੱਲਾ ਅਵਤਾਰ ਸਿੰਘ ਸਹੋਤਾ ਨਹੀਂ ਗਾ, ਅਵਤਾਰ ਸਿੰਘ ਸਹੋਤਾ ਇਕੱਲਾ ਅਗਲਾ ਚਿਹਰਾ, ਪਿੱਛੇ ਬਹੁਤ ਚੀਜ਼ਾਂ ਨੇ।
ਇਹਦੇ ਪਿੱਛੇ ਹੋਰ ਬੰਦੇ ਆ। ਹੂੰ
ਉਹ ਹੌਲੀ ਹੌਲੀ ਜਿਹੜਾ ਸਮਾਂ ਆਊਗਾ ਨਾ ਜਗਮੀਤ, ਉਹ ਸਮਾਂ ਕਲੀਅਰ ਕਰੂਗਾ ਇਸ ਚੀਜ਼ ਨੂੰ ਵੀ ਮਗਰ ਕੀ ਚੀਜ਼ ਹੈ।
ਹੂੰ ਪਰ ਬਹੁਤ ਸਾਰੇ ਬੰਦਿਆਂ ਨੇ ਸਵਾਲ ਸਾਰੇ ਜਰਨਲ ਭਾਈਚਾਰੇ ਤੇ ਚੱਕੀ ਆ ਗੱਲ। ਉਹ ਕਹਿੰਦੇ ਕਿ ਵੇਖ, ਕਹਿੰਦੇ ਸੀ ਐਸਸੀ ਹੱਕ ਮਾਰ ਲੈਂਦੇ ਆ ਤੇ ਕਹਿੰਦੇ ਇੱਥੇ ਤੇ ਜਰਨਲ ਮਾਰੀ, ਕਲੀਅਰ ਗੱਲ ਹੋ ਗਈ।
ਬਾਕੀ ਇੱਕ ਚੀਜ਼ ਹੈ ਬਈ, ਜਦੋਂ ਤੁਸੀਂ ਇੱਕ ਚੀਜ਼ ਹੋਰ ਆ ਜਗਮੀਤ, ਭਾਵੇਂ ਐਸਸੀ ਹੈ ਤੇ ਭਾਵੇਂ ਜਰਨਲ ਹੈ, ਜਦੋਂ ਕੋਈ ਕਿਸੇ ਦਾ ਹੱਕ ਮਾਰਦਾ ਹਨਾ, ਗੁਨਾਹਗਾਰ ਹੈ ਨਾ, ਧੋਖੇਬਾਜ਼ ਹੈ ਨਾ, ਫਿਰ ਤਾਂ ਉਹਦੇ ਤੇ ਸਵਾਲ ਉੱਠਣਗੇ ਬਈ।
ਇਹ ਮਤਲਬ ਹੂੰ ਹੈ ਤਾਂ ਧੋਖਾ ਹੀ ਹੈ। ਹੂੰ ਹੂੰ
ਗੱਲ ਤਾਂ ਇਹ ਵੀ ਹੈ ਨਾ। ਇੱਕ ਚੀਜ਼ ਹੋਰ ਹੈ ਵੀ ਆਪਾਂ ਬਿਨਾਂ ਗੱਲ ਤੋਂ ਵੀ ਕਿਸੇ ਨੂੰ ਐਵੇਂ ਬਦਨਾਮ ਵੀ ਨਹੀਂ ਕਰ ਸਕਦੇ ਹਨਾ, ਐਵੇਂ ਪਬਲਿਕ ਡੋਮੇਨ 'ਚ ਲਿਆ ਕੇ ਹਨਾ ਉਹਦੀ ਮਿੱਟੀ ਪਲੀਤ ਕਰ ਦਈਏ, ਉਹਨੂੰ ਲੀਰੋ ਲੀਰ ਕਰ ਦਈਏ।
ਹੂੰ
ਜੇ ਕਿਤੇ ਕੁਛ ਹੈਗਾ ਤਾਂ ਬਾਈ ਫੇਰ ਹੀ ਕੁਛ ਨਾ ਕੁਛ ਸਾਹਮਣੇ ਆਉਣਾ ਨਾ। ਚੀਜ਼ ਤਾਂ ਇਹ ਹੈ ਨਾ, ਜੇ ਆਪਾਂ ਇਹ ਕਰ ਲਈਏ, ਮੰਨ ਲਓ ਅੱਜ ਕਹਿ ਰਹੇ ਆ ਇੱਕ ਚੈਨਲ ਵਾਲੇ, ਜਿਵੇਂ ਆਪਾਂ ਪਹਿਲਾਂ ਗੱਲ ਕੀਤੀ ਆ ਵੀ ਸਰਬਜੀਤ ਸਿੰਘ ਮਾਨ ਨੇ ਕੰਮ ਬੜੇ ਵਧੀਆ ਕੀਤੇ ਆ, ਸਕੂਲ ਨੂੰ ਲਿਸ਼ਕਾਤਾ।
ਨਹੀਂ, ਉਹ ਤਾਂ ਉਹ ਚੈਨਲ ਵਾਲੇ ਤਾਂ ਉਹੀ ਆ ਨਾ ਜਿਹੜੇ ਫੈਕਟਰੀ ਜੀਰੇ ਵਾਲੀ ਦੇ ਵਿੱਚ ਜਾ ਕੇ ਵੀ ਕਹਿੰਦੇ ਸੀ ਕਿ ਵੀ ਇਹ ਬਹੁਤ ਵਧੀਆ, ਇੰਨਾ ਨੁਕਸਾਨ ਹੋ ਗਿਆ।
ਹਾਂ, ਤੁਹਾਨੂੰ ਦੱਸਦਾ ਨਾ ਵੀ ਅੱਗੇ ਗੱਲ ਸੁਣੋ ਵੀ ਉਹ ਆਂਹਦੇ ਵੀ ਉਹਨਾਂ ਨੇ ਲਿਸ਼ਕਾਤਾ ਹਨਾ, ਬੜਾ ਵਧੀਆ ਸਕੂਲ ਬਣਾਤਾ, ਰੰਗ ਰੋਗਨ ਕਰਾਤਾ ਯਾਰ।
ਹਾਂ, ਉਹ ਹਜ਼ਾਰਾਂ ਸਕੂਲ ਹੋਣਗੇ, ਇਹ ਤਾਂ ਹਜ਼ਾਰਾਂ ਸਕੂਲ ਹੋਣਗੇ ਜਿਹੜੇ ਕਹਿੰਦੇ ਨੇ।
ਆਹ ਚੀਜ਼ਾਂ ਆਪਾਂ ਗਿਣ ਲਾਂਗੇ ਇਹਨੂੰ। ਜਿਹੜਾ ਬੁਨਿਆਦ ਹੈ, ਉਹਦੀ ਬੁਨਿਆਦ ਹੈ ਨੀਂਹ ਕਿੱਥੇ, ਉਹਦੀ SC certificate ਤੇ ਹੈ।
ਹੂੰ ਉਸ ਲਈ ਬਿਲਡਿੰਗ ਪਾਈ ਕੀ ਕਰੂਗੀ?
ਉਤਲੀ ਬਿਲਡਿੰਗ ਕੀ ਕਰੂਗੀ ਬਾਈ? ਜੇ ਆਪਾਂ ਅੱਜ ਇਹ ਕਹਿੰਦੇ ਆ ਹਨਾ, 100 ਕਹਿੰਦੇ ਹੁੰਦੇ ਨਾ, 100 ਚੂਹੇ ਖਾ ਕੇ ਬਿੱਲੀ ਹੱਜ ਨੂੰ ਚੱਲੀ। ਹੁਣ ਆਪਾਂ ਇੱਕ ਪਾਸੇ ਧਰਮੀ ਬਣੀ ਜਾਈਏ ਯਾਰ, ਇੱਕ ਪਾਸੇ ਆਪਾਂ ਧਰਮੀ ਬਣੀ ਜਾਈਏ ਵੀ ਚੱਲ ਜਗਮੀਤ ਸਿੰਘ ਕੋਈ ਨਹੀਂ, ਇੱਥੇ ਮੈਂ 100 ਦਰਖਤ ਦਾਨ ਕਰ ਦਿੰਦਾ, ਪਿੱਛੋਂ ਦੀ ਵਣ ਵਿਭਾਗ ਵਾਲਿਆਂ ਨੂੰ ਆਖਿਆ ਕੋਈ ਨਹੀਂ ਆਹ ਸੇਵਾ ਪਾਣੀ ਵਾਲਾ ਮੇਰੇ ਪਾਸੇ ਦੇ ਦਿਓ ਯਾਰ, ਆਉਣ ਤੇ ਐਂ ਦੀ ਆ ਜਾਂਦੇ ਦੂਜੇ ਪਾਸੇ ਦੀ, ਸਾਰਾ ਕੁਝ ਹੀ ਚੱਲਦਾ।
ਹੂੰ ਪਰਦੇ ਦੇ ਪਿੱਛੋਂ ਦੀ ਆਉਂਦੇ ਐ ਆ ਚੱਲਦਾ ਚਲੋ ਸਾਰਾ ਕੁਝ ਹੀ ਹੈ। ਪਰ ਗੱਲ ਇਹ ਆ ਹੁਣ ਇਹਦੇ 'ਚ ਸੱਚ ਤਾਂ ਇਹੀ ਆ ਕਿ ਰਿਸ਼ਤੇਦਾਰੀ ਵੀ ਉਸ ਪਿੰਡ ਦੇ ਵਿੱਚ ਹੈ, ਗੰਦੜ ਪਿੰਡ ਦੇ ਨਾਲ ਕਨੈਕਸ਼ਨ ਤਾਂ ਕਿਤੇ ਨਾ ਕਿਤੇ ਵੱਡੇ ਜੁੜਦੇ ਆ।
ਹੈਗੇ ਆ ਬਈ, ਜੁੜਦੇ ਆ,
ਇਹਦਾ ਮਤਲਬ ਸਰਟੀਫਿਕੇਟ ਬਣਿਆ ਹੋਊਗਾ ਫਿਰ।
ਬਣਿਆ ਹੋਊਗਾ ਜਿਸ ਤਰੀਕੇ ਦੇ ਨਾਲ ਵੀ ਜਿਵੇਂ।
ਨਹੀਂ ਫਿਰ ਉਹ ਪੱਤਰਕਾਰਾਂ ਤੋਂ ਜਿਵੇਂ ਆਪਦੀ ਚਾਪਲੂਸੀ ਜੀ ਕਰਾਈ ਆ, ਉੱਥੋਂ ਤੋਂ ਇਹ ਗੱਲਾਂ ਜਾਪਦੀਆਂ ਵੀ ਇਹ ਕੰਮ ਹੋਇਆ।
ਹਾਂ, ਉਹ ਚਲੋ ਵੱਖਰੇ ਮੁੱਦਾ, ਪਰ ਇੱਕ ਚੀਜ਼ ਹੋਰ ਹੈ, ਪਿੰਡ ਵਾਲਿਆਂ ਨੇ ਇਹ ਗੱਲ ਵੀ ਨਾ ਭੁੱਲੋ ਨਾ ਜਗਮੀਤ, ਉਹ ਆਹਦੀ ਜਿਹੜੀ ਇਹ ਗੱਲ ਪਬਲਿਕ ਡੋਮੇਨ 'ਚ ਅੱਜ ਆਈ ਹੈ, ਸਾਨੂੰ ਤਾਂ ਕਈ ਸਾਲਾਂ ਦੀ ਪਤਾ ਵੀ ਇਸ ਤਰੀਕੇ ਦੇ ਨਾਲ।
ਉਹ ਉਹਦੇ ਪਿੰਡ ਵਾਲੇ ਕਹਿੰਦੇ।
ਹਾਂ, ਗੰਦੜ ਪਿੰਡ ਦਿਆਂ ਨੇ ਕਹਿ ਰਹੇ ਆ ਨਾ, ਉਹਨਾਂ ਨੇ ਹਾਲੇ ਕੈਮਰੇ ਸਾਹਮਣੇ ਨਹੀਂ ਆਏ, ਪਰ ਉਹ ਆਹਦੇ ਵੀ ਸਾਨੂੰ ਤੇ ਪਹਿਲਾਂ ਦਾ ਪਤਾ ਨਾ ਵੀ ਆਪਾਂ ਨੂੰ, ਤੁਸੀਂ ਤਾਂ ਹੁਣ ਗੱਲ ਕਰ ਰਹੇ ਹੋ, ਸਾਨੂੰ ਤਾਂ ਪਹਿਲਾਂ ਦਾ ਪਤਾ ਨਾ ਵੀ ਇਹ ਸਾਰਾ ਕੁਝ ਹੋਇਆ।
ਅੱਛਾ ਅੱਛਾ। ਹੂੰ ਹੂੰ ਹੂੰ
ਇਹ ਕਿਤੇ ਨਾ ਕਿਤੇ ਤਾਂ ਬਾਈ ਸਾਹਮਣੇ ਆਉਣਾ ਸੀ ਨਾ ਮਾਮਲਾ, ਬੇਸ਼ੱਕ ਇਹਦਾ ਮੋਟਿਵ ਕੁਝ ਵੀ ਹੋ ਸਕਦਾ ਹਨਾ।
ਬਿਲਕੁਲ ਜੀ। ਇਹਦੇ ਤੇ ਉਹਨਾਂ ਦੇ ਪਰਿਵਾਰ ਦੀਆਂ ਸਾਰੀਆਂ ਵੋਟਾਂ ਹੈਗੀਆਂ ਤਕਰੀਬਨ ਤਕਰੀਬਨ। ਚਲੋ ਮੈਂ ਚਾਹੁੰਦਾ ਕਿ ਉਹ ਕਿਸੇ ਦਾ ਨਾਮ
ਹਾਂ, ਤਕਰੀਬਨ ਹੈਗੀਆਂ, ਉਹ ਅਸੀਂ ਉਹਨੂੰ ਜਨਤਕ ਨਹੀਂ ਕਰਨਾ ਚਾਹੁੰਦੇ, ਪਰ ਜਿਹੜੀ ਵੋਟਰ ਲਿਸਟ ਹੈ ਉਹਦੇ ਵਿੱਚ ਜਿਹੜੇ ਇਹਨਾਂ ਦੇ ਭੂਆ ਨੇ, ਫੁੱਫੜ ਜੇ, ਹਾਂ, ਉਸ ਦੇ ਪਿੰਡ ਜਿਹੜਾ ਗੰਧੜ ਪਿੰਡ ਹੈ, ਤੇ ਗਾਂਹ ਉਹਨਾਂ ਦੇ ਜਾਂ ਮੰਨ ਲਓ ਦਿਓਰ ਹੋ ਗਏ ਜਿਹੜੇ ਹਨਾ, ਉਹ ਸਰਪੰਚ ਵੀ ਰਹੇ ਨੇ, ਹਾਂ ਰਸੂਖਦਾਰ ਬੰਦੇ ਵੀ ਨੇ, ਸਾਰੀਆਂ ਗੱਲਾਂ ਰਲਦੀਆਂ ਮਿਲਦੀਆਂ ਕਿਤੇ ਨਾ ਕਿਤੇ ਹੈਗੀਆਂ।
ਉਸ ਪਿੰਡ ਦੇ ਵਿੱਚ ਮਤਲਬ ਕਿ ਹਾਂ ਉਹ ਸਰਪੰਚ ਵੀ ਰਹੇ ਨੇ, ਰਸੂਖਦਾਰ ਬੰਦੇ ਵੀ ਨੇ ਪਿੰਡ ਦੇ ਵਿੱਚ। ਹੂੰ
ਪਰ ਸਤਪਾਲ ਨੂੰ, ਜਿਹੜਾ ਸਤਪਾਲ ਹੈਗਾ ਕੇਅਰ ਆਫ ਸਤਪਾਲ, ਉਹਨੂੰ ਖੋਜਿਆ, ਉਹਨੂੰ ਭਾਲਣ ਦੀ ਕੋਸ਼ਿਸ਼ ਅਸੀਂ ਕਰ ਰਹੇ ਹਾਂ, ਹਜੇ ਵੀ ਲੱਗੇ ਹੋਏ ਹਾਂ ਵੀ ਕਿਵੇਂ ਨਾ ਕਿਵੇਂ ਮਿਲ ਜੇ।
ਨਾ ਮਤਲਬ ਜੇ ਮਿਲ ਜਾਵੇ ਤਾਂ ਚੰਗਾ ਹੀ ਹੈ ਚਲੋ। ਹੂੰ
ਪਰ ਜਿਵੇਂ ਇਸ ਤਰੀਕੇ ਦੇ ਨਾਲ ਉੱਥੋਂ ਵਰਕੇ ਫਰੋਲੇ ਹਨਾ ਜਗਮੀਤ, ਕਾਫੀ ਸਮਾਂ ਆਪਾਂ ਵਿਚਰੇ ਵੀ ਪਿੰਡ ਦੇ ਵਿੱਚ, ਪੁੱਛ ਗਿੱਛ ਵੀ ਕੀਤੀ, ਪਰ ਉਹ ਸਤਪਾਲ ਨਹੀਂ ਮਿਲਿਆ ਵੀ ਉਹ ਪਤਾ ਨਹੀਂ ਕਿੱਥੇ ਵੜ ਗਏ ਜਾ ਕੇ।
ਹੂੰ ਹੂੰ ਗੰਦੜਾ ਪਿੰਡ ਨਕਸ਼ੇ ਤੇ ਵੀ ਹੈਗਾ, ਪਰ ਬੋਰਡਾਂ 'ਚ ਨਹੀਂ ਹੈਗਾ ਨਾ, ਇਹ ਵੀ ਚੱਕਰ ਹੈਗਾ।
ਹਾਂ,
ਸਾਰੇ ਪਿੰਡ 'ਚ ਬੋਰਡ ਲੱਭ ਲਏ ਵੀ ਕਿਤੇ ਗੰਦੜ ਪਿੰਡ ਹੀ ਨਹੀਂ ਲਿਖਿਆ ਲੱਭਿਆ ਸਾਨੂੰ।
ਬੋਰਡ ਹੀ ਨਹੀਂ ਮਿਲਿਆ। ਹਾਂ, ਲੱਭਿਆ ਨਹੀਂ।
ਚਲੋ ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ, ਜਿੰਨੀ ਜਾਣਕਾਰੀ ਸੀ ਤੁਹਾਡੇ ਨਾਲ ਸ਼ੇਅਰ ਕਰ ਰਹੇ ਹਾਂ। ਬਹੁਤ ਬਹੁਤ ਧੰਨਵਾਦ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।